ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੀਲੀ ਰਾਵੀ ਕੱਟਾ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਹੈ ਜੀ, ਬਹੁਤ ਵਧੀਆ ਜੀ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਿੰਦਰ ਸਿੰਘ ਵੀਰੇ, ਪਿੰਡ ਅਹਿਮਦਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਮਾਛੀ ਕੀ, ਭਾਗੀ ਕੀ, ਬਲਾਪੁਰ, ਰਾਮਗੜ੍ਹ ਵੀ ਨੇੜੇ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9464217099।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜਾ ਕੱਟਾ ਦੇਣਾ, ਕਿੰਨੀ ਕੁ ਉਮਰ ਹੈ ਜੀ?
ਇਹ ਵੀਰੇ 1.5 ਸਾਲ ਦਾ।
1.5 ਸਾਲ ਦਾ।
ਹਾਂ ਜੀ।
ਕੀ ਰਿਕਾਰਡ ਹੈ ਇਹਦੀ ਮਾਂ ਦਾ?
ਰਿਕਾਰਡ ਇਹਦਾ ਮੈਨੂੰ ਮਾਂ ਦਾ ਹੈਗਾ 15 ਲੀਟਰ ਦਾ।
15 ਲੀਟਰ।
ਹਾਂ।
ਫੇਸ ਬਾਈ ਨੇੜੇ ਤੋਂ ਚੈੱਕ ਕਰ ਲਓ, ਸਿੰਗ ਕੁਆਲਿਟੀ ਚੰਗੀ ਆ, ਮੱਥਾ ਮੁੱਥਾ ਚੰਗਾ।
ਹਜੇ ਖੀਰੇ ਹੀ ਆ, ਦੰਦਾਂ 'ਚ ਹੀ ਆ, ਖੀਰਾ ਜਮਾ।
ਦੰਦਾਂ 'ਚ ਜਮਾ ਬਾਈ ਕਹਿੰਦਾ ਖੀਰਾ ਗਾ। ਕੱਦ ਵਿੱਡ ਚੰਗਾ, ਉਮਰ ਛੋਟੀ ਆ, ਉਸ ਹਿਸਾਬ ਨਾਲ ਠੀਕ ਆ ਤੇ ਪੈਰਾਂ ਤੇ ਵੀ ਡੱਬ ਡੁੱਬ ਚੰਗੇ ਆ ਬਾਈ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਚੰਗਾ ਬਾਈ ਕੱਟਾ ਤੇ ਸੋਹਣਾ।
ਕਹਿਣੇ ਖੋਲੇ ਮਾੜਾ ਜਿਹਾ, ਦਵਾ ਦੇ।
ਮੁੱਲ ਕੀ ਆ ਬਾਈ ਇਹਦਾ?
ਮੁੱਲ ਹੈ ਡਾਕਟਰ 60,000 ਰੁਪਈਆ।
60,000 ਰੁਪਏ, ਮਾਣ ਤਾਨ ਹੋ ਜਾਊਗਾ?
ਮਾਣ ਤਾਨ ਕਰ ਦਾਂਗੇ, ਹਾਂ। ਖੋਲ ਲਾ, ਦਵਾ ਦੇ ਕਿਹੜਾ ਕੋਈ ਨਾ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ 9464217099।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ
ਬਾਕੀ ਆਪਣਾ ਘਰ ਆ ਸਰਕਾਰੀ ਡਿਸਪੈਂਸਰੀ ਦੇ ਨਾਲ ਹੀ ਜਮਾ, ਮੜੀਆਂ ਬੱਤੀ ਧਰਮਾਂ ਵਾਲਾ ਕੋਲੇ।
ਠੀਕ ਆ ਬਾਈ। ਤੋਰਾ ਤਾਰਾ ਚੰਗਾ ਗਾ, ਚੰਗਾ ਬਾਈ, ਬੇਲ ਬੂਲ ਲੰਮੀ ਆ, ਦੰਦਾਂ 'ਚ ਖੀਰਾ, ਹਜੇ ਉਮਰ ਬਹੁਤ ਛੋਟੀ ਆ, ਕੱਦ ਕਾਠ ਹੋਰ ਵੀ ਕਰੂਗਾ, ਰਾਜੀ ਰੂਜੀ ਚੰਗਾ ਹੋਊਗਾ ਤੇ ਨੀਲੀ ਰਾਵੀ ਦੇ ਜਿਹੜੇ ਬੱਚੇ ਆ ਬਾਈ ਬਹੁਤ ਚੰਗੇ ਪਾਊ। ਥੋੜਾ ਜਿਹਾ ਹੌਲੀ ਤੋਰ ਦੇ ਬਾਈ। ਫੇਸ ਫੂਸ ਕਰਮਾਂ ਇਹਦਾ ਚੰਗਾ ਲੈ ਬਾਈ ਤੇ ਮੁੱਲ ਇਹਦਾ 60,000 ਰੁਪਿਆ, ਬਾਕੀ ਜਿਹੜਾ
ਵੇਚਣਾ ਨਾਲ ਵੇਚਣਾ।
ਧੰਨਵਾਦ ਜੀ।